ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ ਨਗ ਲੈ ਕੇ ਆਂਦੇ ਆ ਜੀ 5 6 ਨਗ ਆ ਜੀ, ਜਿਨ੍ਹਾਂ ਚੋਂ 2 ਸੂਏ ਸਵਾਏ ਆ ਤੇ ਬਾਕੀ ਗੱਭਣ ਨੇ।
6।
ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਕੀ ਹਾਲ?
ਵਧੀਆ, ਠੀਕ ਠਾਕ ਜੀ। ਕੰਮ ਧੰਦਾ ਵਧੀਆ ਚੱਲੀ ਜਾਂਦਾ ਜੀ?
ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ। ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਜੀਰਾ ਆਪਾਂ ਨੂੰ 5 ਕਿਲੋਮੀਟਰ ਆ ਤੇ ਮੋਗਾ ਆਪਾਂ ਨੂੰ 20 ਕਿਲੋਮੀਟਰ ਆ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਦੱਸ ਦਿਓ ਜੀ।
700 963 3319, 70096 33319 ਜੀ।
ਠੀਕ ਹੈ ਜੀ। ਅੱਜ 6 ਨਗ ਹੈ ਜੀ ਟੋਟਲ?
6 ਨਗ ਆ, ਜਿਨ੍ਹਾਂ ਚੋਂ 4 ਗੱਭਣਾਂ ਤੇ 2 ਸੂਈਆਂ ਹੋਈਆਂ ਜੀ।
ਠੀਕ ਹੈ ਜੀ। ਇੱਕ ਨੰਬਰ ਆ ਚਿੱਟੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਤੇ 10 ਦਿਨ ਬਾਕੀ ਆ ਸੂਣ ਚ।
ਡੇਟ ਮੁਤਾਬਕ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊ ਜੀ?
ਹਾਂਜੀ, ਬਿਲਕੁਲ ਗਾਰੰਟੀ ਹੋਊ ਜੀ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਜੀ, ਰੰਗ ਪ੍ਰਿੰਟ ਜਾਤ ਬਰੀਡ ਦੀ ਬੜੀ ਚੰਗੀ ਹੈ, ਚਮਕ ਦਮਕ ਵਾਲੀ ਤੇ ਸੰਭੀ ਪਲੀ ਵੱਛੀ ਹੈ ਜੀ। ਡੇਟ ਮੁਤਾਬਕ 10 ਦਿਨ ਪਏ ਆ, ਜਿਹੜੇ ਦਿਨ ਹੁੰਦੇ ਆ ਵੀਰੇ 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਕਿਉਂਕਿ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ ਜੀ, ਕਿਸੇ ਦੇ ਲਿਖਤੀ ਨਹੀਂ ਦੇਣ ਜੀ। ਬਾਕੀ ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਸਾਈਜ਼ ਦਾ ਥਣ ਆ। ਕਿੰਨਾ ਕੁ ਪਿਆ ਜੂ ਦੁੱਧ ਜੀ ਇਹ?
ਬਰਾੜ ਸਾਹਿਬ, ਗੱਭਣ ਪਸ਼ੂ ਦੇ ਦੁੱਧ ਦਾ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ।
ਆਪਦੀ ਸਮਝ ਨਾਲ ਲੈ ਜੀ।
ਅਗਲਾ ਆਪਦੀ ਸਮਝ ਨਾਲ ਲਵੇ, ਕਿਉਂ ਆਪਣੇ ਸਾਰੇ ਮੁੱਲ ਦੇ ਪਸ਼ੂ ਆ।
ਠੀਕ ਹੈ ਜੀ।
ਆਪਾਂ ਕਿਸੇ ਦੇ ਥੱਲਿਓਂ ਜਿਹੜਾ ਸੋਇਆ ਸੋਇਆ ਉਹਦਾ ਦੁੱਧ ਦੱਸਾਂਗੇ, ਉਹ ਚਵਾ ਕੇ ਦਿਆਂਗੇ।
ਠੀਕ ਹੈ ਜੀ।
ਗੱਭਣ ਦੀ ਥਣਾਂ ਦੀ ਗਾਰੰਟੀ ਹੋਊਗੀ, ਦੁੱਧ ਅਗਲੇ ਦੀ ਸੇਵਾ ਦਾ।
ਠੀਕ ਹੈ ਜੀ। ਤੇ ਜਿਹੜੇ ਆ ਟੈਂਕਣੇ ਜੇ ਤਾਂ ਵੈਸੇ ਹੀ ਆ ਵੇ।
ਇਹ ਤਾਂ ਉਦਾਂ ਹੀ ਮੁੰਦਰੀਆਂ ਜੀ, ਇਹ ਚੱਲਦੀਆਂ ਨੇ ਜੀ।
ਠੀਕ ਹੈ ਜੀ। ਜਮਾ ਛੋਟਾ ਜਿਹਾ ਭਾ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
31,000 ਦੀ ਦੇ ਦਿਆਂਗੇ ਜੀ।
ਆਫਰ ਹੀ ਆ।
ਬਿਲਕੁਲ ਜੀ।
ਠੀਕ ਹੈ ਜੀ। ਲਓ ਜੀ, ਵੱਛੀਆਂ ਵਾਲਾ ਭਾਈ ਆ, 31,000 ਦੀ ਦੇ ਦਾਂਗੇ। 10-15 ਦਿਨ ਸਾਂਭ ਕੇ ਵੀ ਵੇਚਣੀ ਹੋਵੇ, 4 ਪੈਸੇ ਦੇਣ ਵਾਲੀ ਆ। 2 ਨੰਬਰ ਜੀ, ਇਹਦਾ ਸੂਆ ਕਿੰਨਾ ਜੀ?
ਪਹਿਲਣ ਵੈੜ ਆ, ਪਰਸੋਂ ਦੀ ਸੂਈ ਹੋਈ ਆ, ਵੱਛੀ ਮਗਰ ਆ।
ਮਗਰ ਵੀ ਬੱਚਾ ਵੱਛੀ ਆ ਜੀ।
ਠੰਡੀ ਸੀਲ ਆ, ਚਵਾ ਬਹੁਤ ਚੰਗਾ, 9 ਕਿਲੋ ਤੋਂ ਬਾਹਰ ਬੌਲਾ ਤਿਆਰ ਆ ਜੀ।
ਜੋਕ ਕੇ ਦੇ ਦਾਂਗੇ ਆਪਾਂ।
ਬਿਲਕੁਲ, ਭਾਵੇਂ ਚਾਰ ਡੰਗ ਅਗਲਾ ਤੁਰਿਆ ਹੋਵੇ ਜੀ।
ਠੀਕ ਹੈ ਜੀ। ਦੰਦੋਂ ਚੈੱਕ ਕੀਤੀ ਹੈ ਜੀ?
ਦੰਦ ਨਹੀਂ ਵੇਖੇ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਸੂਆ ਪਹਿਲਾ ਜੀ, ਪਰਸੋਂ ਦੀ ਸੂਈ ਵੀ ਆ, 9 ਕਿਲੋ ਨੈਟ ਬੌਲੀ ਤਿਆਰ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਾਣਾ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ ਜਿਹੜਾ ਬਾਈ ਦੇ ਘਰੇ ਤਿਆਰ ਆ, ਉਹ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੋ। ਬੱਚਾ ਵੀ ਤੁਹਾਨੂੰ ਇਹਦੇ ਨਾਲ ਮਗਰ ਵੱਛੀ ਮਿਲ ਜਾਣੀ ਆ, ਜਾਣੀ ਇੱਕ ਨਗ ਨਾਲ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ। ਤੇ ਇਹਦੀ ਜਾਇਜ਼ ਜੀ ਡਿਮਾਂਡ ਜੀ?
ਇਹਦਾ ਬਰਾੜ ਸਾਹਿਬ 50,000 ਰੁਪਈਆ।
50,000 ਰੁਪਇਆ ਹੋ ਜੂ ਤੁਹਾਡਾ ਕਹਣਾ ਜੀ?
ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਇਹਦੀ ਡਿਮਾਂਡ ਹੈ ਬਾਈ ਕਹਿੰਦਾ 50,000 ਵਿੱਚੋਂ ਥੋੜਾ ਕਣਾ ਮਾਨਤਾਨ ਹੋ ਜਾਊਗਾ ਜੀ। ਅੱਗੇ ਨਗ ਆ ਗਿਆ ਜੀ 3 ਨੰਬਰ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਦੂਜਾ, ਗੱਭਣ ਆ ਵੈੜ ਇਹ।
ਠੀਕ ਹੈ ਜੀ। ਸਮਾਂ ਕਿੰਨਾ ਲਊਗੀ ਜੀ?
ਹਾਂਜੀ।
ਸਮਾਂ ਕੋਈ ਇਹ 15 ਤੋਂ 20 ਦਿਨ ਲੈ ਜੂਗੀ ਜੀ, ਖੁੱਲੇ ਆਰਾਮ ਨਾਲ ਜੀ।
ਖੁੱਲੇ ਜੀ, ਠੀਕ ਆ ਜੀ।
ਹਾਂਜੀ, ਚਮਕ ਦਮਕ ਬਹੁਤ ਆ ਵੈੜ ਦੀ ਜੀ।
ਚੰਗੀ ਆ, ਚਮਕ ਦਮਕ ਵਾਲੀ ਆ ਵੈੜ ਜੀ। ਬਾਕੀ ਝੋਲੀ ਝੋਲੀ ਵੀ ਚੰਗੀ ਆ ਜੀ।
ਹਾਂਜੀ
ਡੇਟ ਮੁਤਾਬਕ 10 ਤੋਂ 15 ਦਿਨ ਜੀ, 15 ਦਿਨ ਖੁੱਲੇ ਹੀ ਲੈ ਜੂਗੀ ਜੀ। ਬਾਕੀ ਇੱਕ ਹਿਸਾਬ ਦਾ ਮੰਨ ਕੇ ਚੱਲੋ ਬਈ ਤਿਆਰੀ ਹਜੇ ਕਰਮ ਵਾਲੀ ਨੇ ਸਟਾਰਟ ਹੀ ਕੀਤੀ ਆ ਤੇ 15 ਦਿਨਾਂ ਤੱਕ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੂਗੀ। ਸੋਹਣੇ ਸਾਈਜ਼ ਦਾ ਥਣ, ਕੱਲਾ ਕੱਲਾ ਨਿਖੜਵਾ ਥਣ, ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ। ਚਮਕ ਦਮਕ ਵਾਲੀ ਆ ਜੀ, ਕੋਈ ਆਏ ਨਹੀਂ। ਇਹਦੀ ਕਿੰਨੀ ਡਿਮਾਂਡ ਅੱਜ ਕੱਚੀ ਕੱਚੀ ਦੀ ਜੀ?
ਡਾਕਟਰ ਸਾਹਿਬ, ਕੱਚੀ ਕੱਚੀ ਦੇ ਦਿਆਂਗੇ 32,000 ਦੀ।
ਆਫਰ ਹੀ ਆ, ਜਿੱਦਾਂ ਤਿਆਰ ਹੋ ਗਈ ਨਿਰੇ ਰੁਪਈਆਂ ਦੀ ਆ ਜੀ।
ਹਾਂਜੀ, ਉਦੋਂ ਦਾ ਮੰਨ ਲਓ 45,000 ਨੂੰ ਵੈੜ ਵਿਕ ਜੂਗੀ, ਅੱਜ ਕੱਚੀ ਕੱਚੀ 32 ਦੀ ਦੇ ਦਿਆਂਗੇ।
ਅੱਜ ਕੱਚੀ ਕੱਚੀ 32,000 ਦੀ ਤੁਹਾਨੂੰ ਵੈੜ ਮਿਲ ਜਾਣੀ ਆ। ਬਿਲਕੁਲ ਹੀ ਜਾਇਜ਼ ਮੁੱਲ ਆ ਜੀ, ਜਮਾਂ ਹੀ ਛੋਟੇ ਛੋਟੇ ਆ। ਬਾਕੀ ਕਈ ਵਪਾਰੀ ਵੀਰ ਵੀ ਬਾਈ ਕੋਲ ਪਸ਼ੂ ਲੈ ਕੇ ਜਾਂਦੇ ਆ, ਮੁੱਲ ਰੇਟ ਹਮੇਸ਼ਾ ਹੀ ਛੋਟੇ ਹੀ ਹੁੰਦੇ ਆ। ਨਗ ਆ ਗਿਆ ਜੀ ਆਪਣਾ 4 ਨੰਬਰ ਜੀ। ਇਹਦਾ ਸੂਆ ਕਿੰਨਵਾਂ ਜੀ?
ਇਹ ਵੈੜ ਸੂਈ ਹੋਈ ਹੈ, ਦੂਜੇ ਸੂਏ ਕੱਲ੍ਹ ਦੀ ਸੂਈ ਹੈ ਜੀ।
ਠੀਕ ਆ। ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਬੱਚਾ ਜੀ, ਬਿਲਕੁਲ ਕੰਪਲੀਟ ਹੈ, ਜੇਰ ਦੀ ਗਾਰੰਟੀ ਦੋਨਾਂ ਗਾਵਾਂ ਦੀ ਜੀ।
ਜੇਰ ਦੀ ਕੰਪਲੀਟ ਆ ਜੀ। ਠੀਕ ਆ। ਕਿੰਨਾ ਬੋਲਾ ਤਿਆਰ ਹੋਊਗਾ ਜੀ?
ਇਹ ਥੱਲੇ ਵੀ 9 ਤੋਂ 10 ਕਿਲੋ ਦੇ ਵਿੱਚ ਹੋਊਗਾ ਜੀ।
ਤੇ ਹਜੇ ਪ੍ਰੋਪਰ ਖਾਲੀ ਨਹੀਂ ਹੋਈ ਹਜੇ।
ਨਹੀਂ, ਖਾਲੀ ਨਹੀਂ ਕੀਤੀ ਜੀ।
ਠੀਕ ਹੈ ਜੀ।
ਹਾਂਜੀ,
9 ਤੋਂ 10 ਕਿਲੋ ਪ੍ਰੋਪਰ ਨੈਟ ਤਿਆਰ ਆ ਜੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਚਮਕ ਦਮਕ ਇਹਦੀ ਵੀ ਚੰਗੀ ਹੈ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਚੰਗੀ ਆ ਜੀ। 9 ਤੋਂ 10 ਕਿਲੋ ਨੈਟ ਬੋਲੀ ਤਿਆਰ ਆ ਜੀ। ਬੱਚਾ ਇਹਦੇ ਮਗਰ ਆ ਜਾਂਦਾ ਜੀ ਮੇਲ ਕਾਫ। ਜੇਰ ਦੀ ਗਾਰੰਟੀ ਹੋਊਗੀ, ਕੰਪਲੀਟ ਹੋਣਗੀਆਂ, ਬੇਫਿਕਰ ਹੋ ਜਾਓ ਜੇਰ ਵਾਲੇ ਪਾਸਿਓਂ ਤਾਂ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਵੀ ਡਿਮਾਂਡ ਬਰਾੜ ਸਾਹਿਬ 48,000 ਰੁਪਈਆ ਜੀ,
ਲਓ ਜੀ, ਮਾਣ ਤਾਣ ਥੋੜਾ ਘਣਾ ਤਾਂ ਉਹਦੇ ਚ ਹੋ ਜਾਊਗਾ ਜੀ।
ਕਰ ਦਿਆਂਗੇ ਜੀ।
ਜਾਇਜ਼ ਡਿਮਾਂਡ ਆ, 48,000 ਰੁਪਿਆ ਡਿਮਾਂਡ ਆ। ਬਾਕੀ ਜੇ ਕੋਈ ਜੋੜਾ ਮਿਲਾ ਕੇ ਲੈ ਜੇ ਤਾਂ ਮਾਣ ਤਾਣ ਭੋਰਾ ਜ਼ਿਆਦਾ ਹੋ ਜਾਊਗਾ। ਨਗ ਆ ਗਿਆ ਜੀ ਆਪਣਾ 5 ਨੰਬਰ ਜੀ। ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂਣ ਵਾਲੀ ਹੈ ਜੀ।
ਹਾਂ, ਸੂਆ ਦੂਜਾ ਜੀ। ਕਿੰਨਾ ਸਮਾਂ ਲੈਂਦੀ ਹੈ ਜੀ?
ਹਾਂਜੀ, ਇਹ ਵੀ ਕੋਈ 15 ਦਿਨ ਦੇ ਕਰੀਬ ਜੀ, ਬੜੇ ਆਰਾਮ ਨਾਲ ਜੀ।
ਖੁੱਲੇ ਜੀ। ਠੀਕ ਆ ਜੀ।
ਬਰੀਡ ਬਹੁਤ ਆ, ਰਾਜੀ ਪਲੀ ਬਹੁਤ ਆ, ਵਜਨ ਬਹੁਤ ਆ ਜੀ।
ਵਜਨ ਵੀ ਬਹੁਤ ਆ ਜੀ। ਸਹੀ ਗੱਲ ਆ ਜੀ।
ਹਾਂਜੀ,
15 ਦਿਨ ਖੁੱਲੇ ਹੀ ਲੈ ਜੂਗੀ ਜੀ,
15 ਦੇ 20 25 ਵੀ ਲਿਜਾ ਸਕਦੀ ਹੈ ਜੀ, ਲਿਖੇ ਦਿਨ ਹੈ ਨਹੀਂ ਗੇ।
25 ਵੀ ਹੋ ਸਕਦੇ ਆ, ਲਿਖੇ ਦਿਨ ਹੈ ਨਹੀਂ, ਅੰਦਾਜ਼ਾ ਹੀ ਆ।
ਹਾਂ, ਅੰਦਾਜ਼ਾ ਹੀ ਆ, ਕਿਉਂ ਮੁੜ ਕੇ ਕੱਲ੍ਹ ਨੂੰ 10 ਦਿਨ ਵੱਧ ਲੈ ਜੇ ਅਗਲਾ ਆਖੇ ਝੂਠ ਮਾਰ ਕੇ ਦੇ ਦੀ ਆ।
ਇਹ ਤਾਂ ਗੱਲ ਹੈਗੀ ਆ ਜੀ।
ਖੁੱਲੇ ਦਿਨ ਹੀ ਲੈ ਜੂਗੀ, ਮਹੀਨਾ ਮੰਨ ਕੇ ਲਿਜਾਵੇ ਯਾਰ ਅਗਲਾ।
ਮਹੀਨੇ ਦੇ ਅੰਦਰ ਅੰਦਰ ਜਾਣੀ ਸੂਪੂਗੀ, ਮਹੀਨਾ ਮੰਨ ਕੇ ਆ ਜੇ ਕੋਈ ਵੀ ਵੀਰ।
ਹਾਂ, ਮਹੀਨਾ ਮੰਨ ਕੇ ਲਿਜਾਵੇ।
ਠੀਕ ਹੈ ਜੀ।
ਹਾਂਜੀ,
ਬਾਕੀ ਥਣਾਂ ਦੀ ਫੁੱਲ ਗਾਰੰਟੀ ਹੈ ਜੀ।
ਥਣਾਂ ਦੀ ਗਾਰੰਟੀ ਹੈ।
ਠੀਕ ਹੈ ਜੀ।
ਹਾਂਜੀ,
ਮਾਲਕਾਂ ਨੇ ਬਾਈ ਦੱਸਦਾ ਕਿ 15 ਦਿਨ ਕਹਿ ਕੇ ਦਿੱਤੇ ਆ ਜੀ, ਤੁਸੀਂ ਚਾਹੇ ਮਹੀਨਾ ਮੰਨ ਕੇ ਆ ਜਿਓ, ਕਿਉਂਕਿ ਕੋਈ ਲਿਖਤੀ ਰੂਪ 'ਚ ਬਾਈ ਕਹਿੰਦਾ ਆਪਣੇ ਕੋਲ ਦਿਨ ਹੈ ਨਹੀਂ ਗੇ ਜੀ। ਮਾਲਕਾਂ ਨੇ ਦੱਸਤਾ, ਆਪਾਂ ਦੱਸਤਾ, ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਆ ਵੈਸੇ ਹੀ ਆ ਮਾੜੇ ਮਾੜੇ ਟੈਮਕਣੇ ਜੀ, ਇਹਨਾਂ ਦੀ ਗਾਰੰਟੀ ਆ ਜੀ।
ਰਹਿੰਦੇ ਖੜੀ ਰਹਿੰਦੇ ਇੱਥੇ ਦੂਜੀ ਖੋਲ ਲਿਆ।
ਆ ਟੈਮਕਣੇ ਇਹਦੇ ਠੀਕ ਹੈ ਜੀ।
ਹਾਂ, ਇਹ ਨਹੀਂ
ਤੇ ਇਹਦੀ ਫਿਰ ਜਮਾ ਕੱਚੀ ਦੀ ਛੋਟੀ ਜੀ ਡਿਮਾਂਡ ਜੀ?
35,000 ਰੁਪਈਆ ਜੀ। ਤਿਆਰ ਹੋਈ ਵੈੜ 50,000 ਦੀ, ਅੱਜ 35 ਦੀ ਦੇ ਦਾਂਗੇ।
ਆਫਰ ਅੱਜ 35 ਦੀ ਦੇ ਦਾਂਗੇ।
ਹਾਂਜੀ।
ਐਂਡ ਵਾਲੀ ਵੀਰੇ ਇੱਧਰ ਨੂੰ ਲੈ ਆਇਓ ਜੀ। 6 ਨੰਬਰ, ਇਹਦਾ ਸੂਆ ਕਿੰਨਾ ਜੀ?
ਦੂਜਾ ਸੂਆ ਸੂੰਦੀ ਹੈ ਜੀ, ਕੋਈ ਮੰਨ ਲਓ 10 ਕੁ ਦਿਨ, ਹਫਤਾ 10 ਦਿਨ ਲੈਂਦੀ ਹੈ ਜੀ।
ਠੀਕ ਹੈ ਜੀ, ਹਫਤਾ 10 ਦਿਨ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਬਾਕੀ ਚੈੱਕ ਕਰ ਸਕਦੇ ਹੋ, ਚੰਗੀ ਆ। ਨੰਬਰ ਆ ਗਿਆ ਜੀ ਇਹ 6, ਹਫਤੇ 10 ਦਿਨਾਂ ਦੀ ਕੱਚੀ ਆ, ਤਿਆਰੀ ਵੀ ਸੋਹਣੀ ਕਰੀ ਫਿਰਦੀ ਆ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਸੋਹਣੀ ਫੇਸ ਕੁਆਲਿਟੀ ਆ ਜੀ। ਬਾਕੀ ਦੁੱਧ ਤੁਹਾਡੀ ਸੇਵਾ ਦਾ ਸਮਝ ਦਾ, ਦੁੱਧ ਬਾਈ ਕਹਿੰਦਾ ਆਪਾਂ ਕਹਿ ਕੇ ਨਹੀਂ ਦਿੰਦੇ, ਕਿਉਂਕਿ ਜਿੰਨੀ ਕੁ ਕੋਈ ਸੇਵਾ ਕਰ ਲੂਗਾ ਓਨਾ ਦੁੱਧ ਲੈ ਲੂਗਾ ਜੀ। ਤੇ 6 ਨੰਬਰ ਦੀ ਕੀ ਡਿਮਾਂਡ ਆ ਜੀ?
ਇਹਦਾ 28,000 ਰੁਪਈਆ ਜੀ।
ਇਹਦਾ 28,000 ਰੁਪਈਆ।
ਹਾਂਜੀ।
ਛੋਟੇ ਛੋਟੇ ਭਾਈ ਆ ਜੀ, ਇਹਦਾ ਮੁੱਲ 28,000 ਰੁਪਈਆ ਆਫਰ ਹੀ ਆ। ਕਿਸੇ ਵੇਚਣ ਵਾਲੇ ਭਰਾ ਨੇ ਵੀ ਲੈ ਕੇ ਜਾਣੇ ਹੁਣ ਤੇ ਉਹਨੂੰ ਵੀ ਚਾਰ ਪੈਸੇ ਦੇਣ ਵਾਲੀਆਂ ਵਹਿੜਾਂ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।